ਦੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰਾ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਹਨ ਸੱਟਾ ਸੱਟਾ ਲੱਗਿਆ ਨੇ ਨਾ ਮੈਂ ਤਾਂ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਵਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ-ਕੁਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆਇਆ ਹੈ ਤੇ ਬਾਕੀ ਪੁਲਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਆ ਲੈ ਆਏ ਦੋ ਮੁਕਲਫ ਫਿਰ ਉਹਨਾਂ ਨੂੰ ਉਸ ਵੇਲੇ ਜੇ ਕਿਹਾ ਵੀ ਛੱਡ ਦਿਓ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਹਾਂ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿ ਵੀ ਜੋ ਵੀ ਕਾਰਵਾਈ ਹੁੰਦੀ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਜੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਸ ਵਾਲੇ ਆਏ ਫਿਰ ਉਹਨੇ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ ਚ ਲਾਠੀ ਚਾਰ ਚੱਲੀ ਆ ਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕੀਤਾ ਉਹਨਾਂ ਦੀ ਕੁੜੀ ਬਹੁਤ ਵਧੀਆ ਲੱਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਐ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ ਐ 18 ਸਾਲਾਂ ਦਾ ਜਿਹੜਾ ਹੁਣ ਲੱਗਿਆ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆ ਨੂੰ ਪਤਾ ਹੈ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਪ੍ਰੋਵਾਈਡ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਕਰਦਾ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱਛਾ ਹਾਂ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਐ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਹੁਣ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਰੀ ਵੀ ਸਰੇਆ ਬੰਨ ਕੇ ਜਿਵੇਂ ਉਹਨੇ ਕੰਮ ਕੀਤਾ ਤੁਹਾਨੂੰ ਬੰਨ ਤੇ ਆ ਕੱਪੜੇ ਫਾੜ ਤੇ ਬੇਇਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਬਹੁਤ ਸਮੋਕੇ ਤੇ ਪਹੁੰਚੀ ਜੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਕਲ ਕਰਾਇਆ ਹਾਂਜੀ ਦਾਕਲ ਕਰਾਇਆ ਹੁਣ ਇੱਥੋਂ ਤੁਹਾਨੂੰ ਪਟਿਆਲਾ ਰੈਫਰ ਕਰਦੇ ਹਾਂ ਹਾਂਜੀ ਚੋਟਾਂ ਲੱਗਿਆ ਨੇ ਮੇਰੇ ਗੂਮ ਚੋਟਾਂ ਬਹੁਤ ਜ਼ ਕਿਹੜੇ ਪਿੰਡ ਦੇ ਹੋ ਜਨਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਨ ਕੇ ਕੁੱਟ ਰਿਹਾ ਤੁਹਾਨੂੰ ਕੁੱਟ ਰਿਹਾ ਹਾਂਜੀ ਮੈਨੂੰ ਜਿਹਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ 59 ਟਾ ਟਾ ਲੱਗਿਆ ਨੇ ਨਾ ਮੌਤ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤ ਰੱਸੇ ਨਾਲ ਫਿਰ ਮੇਰੇ ਕੱਪੜੇ ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5 600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਵਾਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਬਿਛਾੜ ਛੱਡ ਦੋ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਘੁਮਾਣਾ ਕੀ ਕਰਦੀ ਬਾਬਾ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਜੀ ਕਿਸੇ ਨੇ ਨਹੀਂ ਚੜਾਇਆ ਦੋ ਪੁਲਸ ਵਾਲਿਆ ਫਿਰ ਉਹਨਾਂ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਚੜਾਇਆ ਜਲਦੀ ਜਲਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ ਚ ਲਾਠੀ ਚਰਰ ਚੱਲੀ ਐ ਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਵਾਲਿਆਂ ਦੇ ਉਹ ਕੀ ਲੈਂਦੇ ਐ ਕੀ ਕਹਿੰਦੇ ਐ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕੀਤਾ ਹਾਂ ਉਹਨਾਂ ਦੀ ਕੁੜੀ ਉਹ ਵਧਾਣ ਲੱਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਐ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ 18 ਸਾਲਾਂ ਦਾ ਜਿਹੜਾ ਹੁਣ ਲੱਗਿਆ ਕੀ ਕੰਮ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਮੈਂ ਕੌਣ ਰਹਿ ਰਿਹਾ ਪਰਵਾਹ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਕਰਦਾ ਉਹਨਾਂ ਨੇ ਮੈਨੂੰ ਫੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਐ ਅੱਛਾ ਹਾਂ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕੀਮਿਆ ਬਣੀ ਹੈ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਹੁਣ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਬਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਰੇ ਆ ਬੰਦ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਦ ਤੇ ਆ ਕੱਪੜੇ ਫਾੜਦੇ ਬੇਇਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਧਿਕਲ ਕਰਾਇਆ ਹਾਂ ਹਾਂ ਜੀ ਧਾਕਲ ਕਰਾਇਆ ਹੋਰ ਇੱਥੋਂ ਤੁਹਾਨੂੰ ਪਟਿਆਲਾ ਰੈਫਰ ਕਰਦੇ ਹਾਂ ਚੋਟਾਂ ਲੱਗੀਆਂ ਤੁਹਾਨੂੰ ਚੋਟਾਂ ਲੱਗੀਆਂ ਨੇ ਮੈਨੂੰ ਕਿਹੜੇ ਪਿੰਡ ਦੇ ਹੋ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਸ ਬੰਦੇ ਦੇ ਪੁੱਤਰ ਹੈ ਬੰਦੇ ਦੇ ਪੁੱਤਰ ਹੈ ਹਾਂਜੀ ਮੈਨੂੰ ਜਿਹੜੇ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰਾ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੱਟਾ ਸੱਟਾ ਲੱਗਿਆ ਨੇ ਨਾ ਮੌਤਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਆ ਰਿਹਾ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5 600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਿਸ ਵਾਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਸਮਝ ਕਿਹਾ ਵੀ ਛੱਡ ਦਿਓ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੇਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆਂ ਤੁਹਾਡੇ ਨਾਲ ਹੀ ਲੱਭਣ ਜਾਂਦੀ ਆਂ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਜੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਸ ਵਾਲਿਆ ਫਿਰ ਉਹਨੇ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਜਲਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ 'ਚ ਲਾਠੀ ਚਾਰ ਚੱਲੀ ਐ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਵਾਲਿਆਂ ਦੇ ਉਹ ਕੀ ਲੈਂਦੇ ਆ ਕੀ ਕਹਿੰਦੇ ਆ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕੀਤਾ ਹਾਂ ਉਹਨਾਂ ਦੀ ਕੁੜੀ ਉਹ ਬੜਾ ਦੰਦ ਹੈ ਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੌ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਹੈ ਆਪਣਾ ਮੁੰਡਾ ਕੁਮਾਰਾ ਹੈ ਮੇਰਾ ਮੁੰਡਾ ਕੁਮਾਰਾ ਹੈ 18 ਸਾਲਾਂ ਦਾ ਹੁਣ ਲੱਗਿਆ ਹੈ ਤੇ ਕੀ ਕੰਮ ਕਰ ਰਹਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆਂ ਨੂੰ ਪਤਾ ਹੈ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਬਰਾਵਾ ਇੱਥੇ ਮੇਰੇ ਬੱਚੇ ਰਹ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਦੱਸਣਾ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰਾ ਸੇ ਨਾਲ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕੀਮਿਆ ਬਣੀ ਐ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਹੁਣ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਬਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਰੇ ਆ ਬੰਨ ਕੇ ਜਿਵੇਂ ਉਹਨੇ ਕੰਮ ਕੀਤਾ ਤੁੰਗੋ ਬੰਨ ਤੇ ਆ ਕੱਪੜੇ ਫਾੜਦੇ ਬੇਇਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਬਹੁਤ ਸਮੋਕੇ ਤੇ ਪਹੁੰਚੀ ਜੀ ਪੁਲਸ ਆਈ ਜੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਸਭ ਨੂੰ ਅੰਦਰ ਦਾਖਲ ਕਰਾਇਆ ਹਾਂਜੀ ਦਾਖਲ ਕਰਾਇਆ ਔਰ ਇੱਥੋਂ ਤੁਹਾਨੂੰ ਕਟਿਆੜਾ ਰੈਫਰ ਕਰ ਦਿੱਤਾ ਹਾਂਜੀ ਚੋਟਾਂ ਲੱਗਿਆ ਨੇ ਮੈਨੂੰ ਗੂਮ ਚੋਟਾਂ ਬ ਕਿਹੜੇ ਪਿੰਡ ਦੇ ਹੋ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਨ ਕੇ ਕੁੱਟ ਰਹੇ ਥੰਦੂ ਕੁੱਟ ਰਹੇ ਹਾਂਜੀ ਮੈਨੂੰ ਜਿਹਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰਾ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੁੱਟਾ ਸੁੱਟਾ ਲੱਗਿਆ ਨੇ ਨਾ ਮੌਤ ਦਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆਇਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਆਲੇ ਆਏ ਦੋ ਮੁਕਲਫ ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵਿਚਾੜ ਛੱਡ ਦੋ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀ ਇਹਦੀ ਪੇਸਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਉਹ ਕਿ ਕਰਜ਼ੀ ਬਾਬਾ ਕੀ ਕਹਿੰਦੇ ਸੀ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਹਾਂ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨੇ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਪਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਸੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਸ ਵਾਲਿਆ ਫਿਰ ਉਹਨੇ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ 'ਚ ਲਾਠੀ ਚਾਰ ਚੱਲੀ ਐ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਵਾਲਿਆਂ ਦੇ ਉਹ ਕੀ ਲੰਦੇ ਕੀ ਕਹਿੰਦੇ ਆ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿ ਤਾਂ ਉਹਨਾਂ ਦੀ ਕੁੜੀ ਬਹੁਤ ਵਧੀਆ ਹੁੰਦਾ ਕਿ ਕੀ ਕਹਿੰਦੇ ਹਾਂ ਉਹਨਾਂ ਦੀ ਨੌ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਐ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ 18 ਸਾਲਾ ਚਾਹੇ ਹੁਣ ਲੱਗਿਆ ਐ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆਂ ਨੂੰ ਪਤਾ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਪਰਵਾਇਸ਼ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਕਰਦਾ ਉਹਨਾਂ ਨੇ ਮੈਨੂੰ ਫੜ ਕੇ ਬੰਨ ਲਿਆ ਕੱਪੜੇ ਕੋਪੜੇ ਮੇਰੇ ਫਾੜੇ ਨੇ ਬਹੁਤ ਜ਼ਿਆਦਾ ਕੁੱਟ ਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਰਸੇ ਨਾਲ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱਛਾ ਹਾਂ ਜੀ ਹ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਹੈ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਉਹਨੋਂ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਕਰੀ ਵੀ ਸਰੇ ਆ ਬੰਦ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਨ ਤੇ ਆ ਕੱਪੜੇ ਫਾੜਦੇ ਬੇਇੱਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਬਹੁਤ ਸਮੋਕੇ ਤੱਕ ਪਹੁੰਚੀ ਜੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਪੀਲ ਕਰਾਇਆ ਹਾਂ ਹਾਂ ਜੀ ਦਾਖਲ ਕਰਾਇਆ ਹੋਰ ਇੱਥੇ ਤੁਹਾਨੂੰ ਪਟਿਆਲਾ ਰੈਫਰ ਕਰਦੇ ਹਾਂ ਹਾਂ ਜੀ ਝੋਟਾਂ ਲੱਗਿਆ ਨੇ ਮੈਨੂੰ ਕਿਹੜੇ ਪਿੰਡ ਦੇ ਹੋ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਨ ਕੇ ਘੁੱਟ ਰਹੇ ਤੋਂ ਘੁੱਟ ਰਹੇ ਹਾਂਜੀ ਮੈਨੂੰ ਜੋ ਘੁੱਟ ਰਹੇ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਚਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੱਟਾ ਸੱਟ ਲੱਗਿਆ ਨੇ ਨਾ ਮੌਤਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਾ ਰੱਸੇ ਨਾਲ ਫਿਰ ਮੇਰੇ ਕੱਪੜੇ-ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਆਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵਿਛੜ ਛੱਡ ਦੋ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀਰ ਦੀ ਪੇਸ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਉਹ ਕੀ ਕਹਿੰਦੇ ਸੀ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅਜੇ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਪਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਸੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਿਸ ਵਾਲੇ ਆਏ ਫਿਰ ਉਹਨਾਂ ਪੁਲਿਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਜਲਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ 'ਚ ਲਾਠੀ ਚਾਰ ਚੱਲੀ ਐ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਿਸ ਵਾਲਿਆਂ ਦਾ ਠੀਕ ਹੈ ਨੇ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ ਹਾਂ ਉਹਨਾਂ ਦੀ ਕੁੜੀ ਉਹ ਵਧਾ ਲੈ ਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਹੈ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ ਹੈ 18 ਸਾਲ ਹੈ ਚਾਜੇ ਹੁਣ ਲੱਗਿਆ ਹੈ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆ ਨੂੰ ਪਤਾ ਹੈ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਫਿਰ ਕੌਣ ਰਹਿ ਰਿਹਾ ਪ੍ਰੋਵਾਈਡ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਤੁਹਾਡੇ ਨਾਲ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰ ਸੇ ਨਾਲ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱਛ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਹੈ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਹੁਣ ਆਪੀ ਜਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਬਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਰੇ ਆ ਬੰਦ ਕੇ ਜਿਵੇਂ ਉਹਨੇ ਕੰਮ ਕੀਤਾ ਤੁਹਾਨੂੰ ਬੰਦ ਤੇ ਆ ਕੱਪੜੇ ਫਾੜਦੇ ਬੇਇਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਦਾਲਤ ਕਰਾਇਆ ਹਾਂ ਹਾਂ ਜੀ ਦਾਖਲ ਕਰਾਇਆ ਉਹ ਇੱਥੋਂ ਤੁਹਾਨੂੰ ਫਟੇ ਰੈਫਰ ਕਰਦੇ ਚੋਟਾਂ ਲੱਗੀਆਂ ਤੁਹਾਨੂੰ ਚੋਟਾਂ ਲੱਗਿਆ ਨੇ ਮੇਰੇ ਗੂਮ ਚੋਟਾਂ ਬ ਕਿਹੜੇ ਪਿੰਡ ਦੇ ਹੋ ਜਨਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਦਾਂ ਦੇ ਪੁੱਤਰ ਹੈ ਬੰਦੋ ਪੁੱਤਰ ਹੈ ਹਾਂਜੀ ਮੈਨੂੰ ਜਿਹੜੇ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰਾ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੱਟਾਂ ਸੁੱਟਾ ਲੱਗਿਆ ਨੇ ਨਾ ਮੌਤ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਿਹਾ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਿਸ ਵਾਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਸਮਝ ਕਿਹਾ ਵੀ ਛੱਡ ਦਿਓ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਉਹ ਕਿ ਕਹਿੰਦੇ ਸੀ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਹਾਂ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਪਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਜੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਸ ਵਾਲਿਆ ਫਿਰ ਉਹਨੇ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਜਲਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ 'ਚ ਲਾਠੀ ਚਾਰ ਚੱਲੀ ਐ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਵਾਲਿਆਂ ਦੇ ਉਹ ਕੀ ਲੈਂਦੇ ਆਂ ਜੀ ਕਹਿੰਦੇ ਆਂ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ ਹੈ ਹਾਂ ਉਹਨਾਂ ਦੀ ਨੌ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਹੈ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ ਹੈ 18 ਸਾਲ ਹੈ ਚਾਹੇ ਹੁਣ ਲੱਗਿਆ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆ ਨੂੰ ਪਤਾ ਹੈ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਪਰਵਾਇਸ਼ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਕਰਦਾ ਉਹਨਾਂ ਨੇ ਮੈਨੂੰ ਫੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰ ਸੇ ਨਾਲ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱਛਾ ਹਾਂ ਹੁਣ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕੀਮਿਆ ਬਣੀ ਐ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਹੁਣ ਆਪੀ ਜਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਾਰੇ ਆਪ ਬੰਦ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਦ ਤੇ ਆ ਕੱਪੜੇ ਫਾੜਦੇ ਬੇਇੱਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਪੁਲਿਸ ਮੋਕੇ ਤੇ ਪਹੁੰਚੀ ਜੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਧਿਕਲ ਕਰਾਇਆ ਹਾਂਜੀ ਦਾਖਲ ਕਰਾਇਆ ਹੋਰ ਇੱਥੇ ਤੁਹਾਨੂੰ ਕਟਿਆ ਰੈਫਰ ਕਰਦੇ ਹਾਂ ਹਾਂ ਜੀ ਚੋਟਾਂ ਲੱਗਿਆ ਨੇ ਮੈਨੂੰ ਗੂਮ ਚੋਟ ਕਿਹੜੇ ਪਿੰਡ ਦੇ ਹੋ ਜਨਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਬੰਦਾ ਕੀ ਕੁੱਟ ਰਿਹਾ ਬੰਦਾ ਕੁੱਟ ਰਿਹਾ ਹਾਂਜੀ ਮੈਨੂੰ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰਾ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ 95 ਟਾ ਟਾ ਲੱਗਿਆ ਨੇ ਨਾ ਮੌਤ ਦਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ-ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਵਾਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਸਮਝ ਕਿਹਾ ਵੀ ਛੱਡ ਦਿਓ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ। ਕੀ ਕਹਿੰਦੇ ਸੀ ਉਹ? ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ। ਹਾਂ। ਵੀ ਤੁਹਾਡਾ ਮੁੰਡਾ ਕਿੱਥੇ ਹੈ? ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ? ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆਂ ਤੁਹਾਡੇ ਨਾਲ ਹੀ ਲੱਭਣ ਜਾਂਦੀ ਆਂ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ। ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਕੱਟੇ ਸੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਸ ਵਾਲਿਆ ਫਿਰ ਉਹਨੇ ਪੁਲਸ ਵਾਲਿਆਂ ਦੇ ਕਹਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ ਚ ਲਾਠੀ ਚਾਰ ਚੱਲੀ ਐ ਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਵਾਲਿਆਂ ਕਿ ਉਹ ਕੀ ਲੰਦੇ ਕੀ ਕਹਿੰਦੇ ਆ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ ਹਾਂ ਉਹਨਾਂ ਦੀ ਕੁੜੀ ਉਹ ਵਧਾ ਹੁੰਦਾ ਕਿ ਕੀ ਕਰਦੇ ਹਾਂ ਹਾਂ ਉਹਨਾਂ ਦੀ ਨੌ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਐ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ 18 ਸਾਲਾਂ ਦਾ ਜਿਹੜਾ ਹੁਣ ਲੱਗਿਆ ਐ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਪਰਵਾਹ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਫਿਰ ਕਰ ਮਨ ਉਹਨਾਂ ਨੇ ਮੈਨੂੰ ਫੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਐ ਅੱਛਾ ਹਾਂ ਹੁ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕੀਮਿਆ ਬਣੀ ਹੈ ਵੀ ਮੈਨੂੰ ਤਾਂ ਵਿੱਚ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਉਹਨੋਂ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਾਰੇ ਆ ਬੰਦ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਦ ਤੇ ਆ ਕੱਪੜੇ ਫਾੜਦੇ ਬੇਇੱਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਬਹੁਤ ਸਮੇਂ ਕੇ ਪੁਲਸ ਆਈ ਸੀ ਪੁਲਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅੰਦਰ ਦਾਖਲ ਕਰਾਇਆ ਹਾਂਜੀ ਦਾਖਲ ਕਰਾਇਆ ਹੁਣ ਇੱਥੇ ਤੁਹਾਨੂੰ ਬਟੇੜਾ ਰੈਫਰ ਕਰਦੇ ਹਾਂ ਹਾਂਜੀ ਝੋਟਾਂ ਲੱਗਿਆ ਨੇ ਮੇਰੇ ਗੂ ਕਿਹੜੇ ਪਿੰਡ ਦੇ ਹੋ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਬੰਨ ਕੇ ਕੁੱਟ ਰਿਆ ਬੰਨ ਕੇ ਕੁੱਟ ਰਿਆ ਹਾਂਜੀ ਮੈਨੂੰ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੱਟਾਂ ਸੁੱਟਾ ਲੱਗਿਆ ਨੇ ਨਾ ਮਾਤਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸੋਹਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5 600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਆ ਲੈ ਆਏ ਦੋ ਮੁਕਲ ਫਿਰ ਉਹਨਾਂ ਨੂੰ ਸਮਝ ਕਿਹਾ ਵਿਛੜ ਛੱਡ ਦੋ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਬੀ ਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਕੀ ਕਰਦੀ ਬਾਬਾ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅੱਜ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਸੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਿਸ ਵਾਲਿਆ ਫਿਰ ਉਹਨਾਂ ਪੁਲਿਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ 'ਚ ਲਾਠੀ ਚਾਰ ਚੱਲੀ ਐ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਿਸ ਵਾਲਿਆਂ ਦਾ ਠੀਕ ਕਰਦੇ ਹੋ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕੀਤਾ ਹਾਂ ਉਹਨਾਂ ਦੀ ਕੁੜੀ ਬਹੁਤ ਵਧੀਆ ਹੁੰਦਾ ਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਐ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ ਹੈ 18 ਸਾਲਾਂ ਦਾ ਜਿਹੜਾ ਹੁਣ ਲੱਗਿਆ ਹੈ ਤੇ ਕੀ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨਹੀਂ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆ ਨੂੰ ਪਤਾ ਹੈ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਵੀ ਕੋਣ ਰਹਿ ਰਿਹਾ ਪ੍ਰੋਵਾਈਡ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਮੇਰੇ ਨਾਲ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਹੈ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅੱਛਾ ਹਾਂ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਐ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਹੁਣੋਂ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਰੇਆ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਨ ਤੇ ਆ ਕੱਪੜੇ ਫਾੜ ਤੇ ਬੇਇਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਪੁਲਿਸ ਮੋਕੇ ਤੇ ਪਹੁੰਚੀ ਜੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਛਡਾ ਅਕਲ ਕਰਾਇਆ ਹਾਂਜੀ ਛਡਾ ਅਕਲ ਕਰਾਇਆ ਹੋਰ ਇੱਥੋਂ ਤੁਹਾਨੂੰ ਪਟਿਆਲਾ ਰੈਫਰ ਕਰਦੇ ਹਾਂ ਹਾਂਜੀ ਚੋਟਾਂ ਲੱਗਿਆ ਨੇ ਮੇਰੇ ਗ ਕਿਹੜੇ ਪਿੰਡ ਦੇ ਹੋ ਜਨਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਨ ਕੇ ਕੁੱਟ ਰਿਹਾ ਉਹਨੂੰ ਕੁੱਟ ਰਿਹਾ ਹਾਂਜੀ ਮੈਂ ਜੋ ਕੁੱਟ ਰਿਹਾ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਹਨ ਸੱਟਾਂ ਸੁੱਟਾਂ ਲੱਗਿਆ ਨੇ ਨਾ ਮੌਤ ਦਾ ਪਤਾ